ਹੁਕਮੇ ਆਡਾਣੇ ਆਗਾਸੀ, ਹੁਕਮੇ ਜਲ ਥਲ ਤ੍ਰਿਭੁਵਨ ਵਾਸੀ। ਹੁਕਮੇ ਸਾਸ ਗਿਰਾਸ ਸਦਾ ਫੁਨ, ਹੁਕਮੇ ਦੇਖ ਦਿਖਾਏਂਦਾ। ਹੁਕਮ ਉਪਾਏ ਦਸ ਅਵਤਾਰਾ, ਦੇਵ ਦਾਨਵ ਅਗਣਤ ਅਪਾਰਾ। ਮਾਨੈ ਹੁਕਮ ਸੋ ਦਰਗਾਹ ਪਾਈਜੈ, ਸਾਚ ਮਿਲਾਏ ਸਮਾਏਂਦਾ। ਹੁਕਮੇ ਜੁਗ ਛੱਤੀ ਗੁਦਾਰੇ, ਹੁਕਮੇ ਸਿੱਧ ਸਾਧਕ ਵਿਚਾਰੇ। ਆਪ ਨਾਥ ਨੱਥੀ ਸਭ ਜਾ ਕੀ, ਬਖਸ਼ੇ ਮੁਕਤ ਕਰਾਏਂਦਾ। ਕਾਇਆ ਕੋਟ ਗੜੈ ਮੈਂ ਰਾਜਾ, ਨੇਬ ਖਵਾਸ ਭਲਾ ਦਰਵਾਜ਼ਾ। ਮਿਥਿਆ ਲੋਭ ਨਾਹੀ ਖਰ ਵਾਸਾ, ਲਬ ਪਾਪ ਪਛੁਤਾਏਂਦਾ। ਸਤ ਸੰਤੋਖ ਨਗਰ ਮੈਂ ਕਾਰੀ, ਜਤ ਸਤ ਸੰਜਮ ਸ਼ਰਨ ਮੁਰਾਰੀ। ਨਾਨਕ ਸਹਿਜ ਮਿਲੈ ਜਗ ਜੀਵਨ, ਗੁਰ ਸ਼ਬਦੀ ਪਤ ਪਾਏਂਦਾ। ਮਾਰੂ ਮਹਿਲਾ ਪਹਿਲਾ। ਸੁਨ ਕਲਾ ਅਪਰੰਪਰ ਥਾਰੀ, ਆਪ ਨਿਰਾਲਮ ਅਪਰ ਅਪਾਰੀ। ਆਪੇ ਕੁਦਰਤ ਕਰ ਕਰ ਦੇਖੈ, ਸੁਨੋ ਸੁਨ ਉਪਾਏਂਦਾ। ਪੌਣ ਪਾਣੀ ਸੁਨੈ ਤੇ ਸਾਜੇ, ਸ੍ਰਿਸ਼ਟ ਉਪਾਏ ਕਾਇਆ ਗੜ ਰਾਜੇ। ਅਗਨ ਪਾਣੀ ਜੀਉ ਜੋਤ ਤੁਮਾਰੀ, ਸੁਨੇ ਕਲਾ ਰਹਾਏਂਦਾ। ਸੁਨੋ ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਸੁਨੇ ਵਰਤੇ ਜੁਗ ਸੁਭਾਏ। ਇਸ ਪਦ ਵਿਚਾਰੇ ਸੋ ਜਨ ਪੂਰਾ, ਤਿਸ ਮਿਲਿਐ ਭਰਮ ਚੁਕਾਏਂਦਾ। ਸੁਨੋ ਸਪਤ ਸਰੋਵਰ ਥਾਪੇ, ਜਿਨ ਸਾਜੇ ਵਿਚਾਰੇ ਆਪੇ। ਤਿਤ ਸਤ ਸਰ ਮਨੁਆ ਗੁਰਮੁਖ ਨਾਵੈ, ਫਿਰ ਬਹੁੜ ਜੋਨ ਨ ਪਾਏਂਦਾ। ਸੁਨੋ ਚੰਦ ਸੂਰਜ ਗਹਿਣਾਰੇ, ਤਿਸ ਕੀ ਜੋਤ ਤ੍ਰਿਭੁਵਨ ਸਾਰੇ। ਸੁਨੇ ਅਲਖ ਅਪਾਰ ਨਿਰਾਲਮ, ਸੁਨੇ ਤਾੜੀ ਲਾਏਂਦਾ। ਸੁਨੋ ਧਰਤ ਆਕਾਸ਼ ਉਪਾਏ, ਬਿਨ ਥੰਮਾ ਰਾਖੇ ਸੱਚ ਕਲ ਪਾਏ। ਤ੍ਰਿਭੁਵਨ ਸਾਜ ਮੇਖੁਲੀ ਮਾਇਆ, ਆਪ ਉਪਾਏ ਖਪਾਏਂਦਾ। ਸੁਨੋ ਖਾਣੀ ਸੁਨੋ ਬਾਣੀ, ਸੁਨੋ ਉਪਜੀ ਸੁਨ ਸਮਾਣੀ। ਉਤਭੁਜ ਚਲਤ ਕੀਆ ਸਿਰ ਕਰਤੈ, ਬਿਸਮਾਦ ਸ਼ਬਦ ਦੇਖਾਏਂਦਾ। ਸੁਨੋ ਰਾਤ ਦਿਨਸ ਦੋਇ ਕੀਏ, ਓਪਤ ਖਪਤ ਸੁਖਾ ਦੁਖ ਦੀਏ। ਸੁਖ ਦੁਖ ਹੀ ਤੇ ਅਮਰ ਅਤੀਤਾ, ਗੁਰਮੁਖ ਨਿਜ ਘਰ ਪਾਏਂਦਾ।
ਸਾਮ ਵੇਦ ਰਿਗ ਜੁਜਰ ਅਥਰਬਣ, ਬ੍ਰਹਮੇ ਮੁਖ ਮਾਇਆ ਹੈ ਤ੍ਰੈ ਗੁਣ। ਤਾ ਕੀ ਕੀਮਤ ਕਹਿ ਨ ਸਕੈ ਕੋ, ਤਿਉ ਬੋਲੇ ਜਿਉ ਬੋਲਾਏਂਦਾ। ਸੁਨੋ ਸਪਤ ਪਾਤਾਲ ਉਪਾਏ, ਸੁਨੋ ਭਵਨ ਰਖੇ ਲਿਵ ਲਾਏ। ਆਪੇ ਕਾਰਣ ਕੀਆ ਅਪਰੰਪਰ, ਸਭ ਤੇਰੋ ਕੀਆ ਕਮਾਏਂਦਾ। ਰਜ ਤਮ ਸਤ ਕਲ ਤੇਰੀ ਛਾਇਆ, ਜਨਮ ਮਰਨ ਹਉਮੈ ਦੁਖ ਪਾਇਆ। ਜਿਸਨੋ ਕਿਰਪਾ ਕਰੇ ਹਰ ਗੁਰਮੁਖ, ਗੁਣ ਚੌਥੈ ਮੁਕਤ ਕਰਾਏਂਦਾ। ਸੁਨੋ ਉਪਜੇ 10 ਅਵਤਾਰਾ, ਸ੍ਰਿਸ਼ਟ ਉਪਾਏ ਕੀਆ ਪਾਸਾਰਾ। ਦੇਵ ਦਾਨਵ ਗਣ ਗੰਧਰਬ ਸਾਜੇ, ਸਭ ਲਿਖਿਆ ਕਰਮ ਕਮਾਏਂਦਾ। ਗੁਰਮੁਖ ਸਮਝੈ ਰੋਗ ਨ ਹੋਈ, ਏ ਗੁਰ ਕੀ ਪੌੜੀ ਜਾਣੈ ਜਨ ਕੋਈ। ਜੁਗਾ ਜੁਗੰਤਰ ਮੁਕਤ ਪਰਾਇਣ, ਸੋ ਮੁਕਤ ਭਇਆ ਪਤ ਪਾਏਂਦਾ। ਪੰਚ ਤਤ ਸੁਨੋ ਪਰਗਾਸਾ, ਦੇਹ ਸੰਜੋਗੀ ਕਰਮ ਅਭਿਆਸਾ। ਬੁਰਾ ਭਲਾ ਦੋਇ ਮਸਤਕ ਲਿਖੇ, ਪਾਪ ਪੁੰਨ ਵੀ ਜਾਏਂਦਾ। ਊਤਮ ਸਤਿਗੁਰ ਪੁਰਖ ਨਿਰਾਲੇ, ਸ਼ਬਦ ਰਤੇ ਹਰ ਰਸ ਮਤ ਵਾਲੇ। ਰਿੱਧ ਬੁੱਧ ਸਿੱਧ ਗਿਆਨ ਗੁਰੂ ਤੇ ਪਾਈਐ, ਪੂਰੇ ਭਾਗ ਮਿਲਾਏਂਦਾ। ਇਸ ਮਨ ਮਾਇਆ ਕੋ ਨੇਕ ਹਨੇਰਾ, ਕੋਈ ਬੂਝੋ ਗਿਆਨੀ ਕਰੋ ਨਿਬੇਰਾ। ਆਸਾ ਮਨਸਾ ਹਉਮੈ ਸਹਸਾ, ਨਰ ਲੋਭੀ ਕੂੜ ਕਮਾਏਂਦਾ। ਸਤਿਗੁਰ ਤੇ ਪਾਏ ਵਿਚਾਰਾ, ਸੁਨ ਸਮਾਧ ਸੱਚੇ ਘਰ ਬਾਰਾ। ਨਾਨਕ ਨਿਰਮਲ ਨਾਦ ਸ਼ਬਦ ਧੁਨ, ਸਚ ਰਾਮੈ ਨਾਮ ਸਮਾਏਂਦਾ। ਮਾਰੂ ਮਹਿਲਾ ਪਹਿਲਾ। ਜਾਂ ਦੇਖਾਂ ਤਾਂ ਦੀਨ ਦਿਆਲਾ, ਆਏ ਨ ਜਾਈ ਪ੍ਰਭ ਕਿਰਪਾਲਾ। ਜੀਆਂ ਅੰਦਰ ਜੁਗਤ ਸਮਾਈ, ਰਹਿਓ ਨਿਰਾਲਮ ਰਾਇਆ। ਜਗ ਤਿਸ ਕੀ ਛਾਇਆ, ਜਿਸ ਬਾਪ ਨਾ ਮਾਇਆ। ਨਾ ਤਿਸ ਭੈਣ ਨ ਭਰਾਉ ਕਮਾਇਆ, ਨਾ ਤਿਸ ਓਪਤ ਖਪਤ ਕੁਲ ਜਾਤੀ, ਉਹ ਅਜਰਾਵਰ ਮਨ ਪਾਇਆ।
ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ, ਤੂੰ ਪੁਰਖ ਅਲੇਖ ਅਗੰਮ ਨਿਰਾਲਾ। ਸਤ ਸੰਤੋਖ ਸ਼ਬਦ ਅਤ ਸੀਤਲ, ਸਹਿਜ ਭਾਏ ਲਿਵ ਲਾਇਆ। ਤ੍ਰੈ ਵਰਤਾਏ ਚੌਥਾ ਘਰ ਵਾਸਾ, ਕਾਲ ਬਿਕਾਲ ਕੀਏ ਇਕ ਗ੍ਰਾਸਾ। ਨਿਰਮਲ ਜੋਤ ਸਰਬ ਜਗ ਜੀਵਨ, ਗੁਰ ਅਨਹਦ ਸ਼ਬਦ ਦਿਖਾਇਆ। ਊਤਮ ਜਨ ਸੰਤ ਭਲੇ ਹਰ ਪਿਆਰੇ, ਹਰ ਰਸ ਮਾਤੇ ਪਾਰ ਉਤਾਰੇ। ਨਾਨਕ ਰੇਣ ਸੰਤ ਜਨ ਸੰਗਤ, ਹਰ ਗੁਰ ਪ੍ਰਸਾਦੀ ਪਾਇਆ। ਤੂੰ ਅੰਤਰਜਾਮੀ ਜੀ ਸਭ ਤੇਰੇ, ਤੂੰ ਦਾਤਾ ਹਮ ਸੇਵਕ ਤੇਰੇ। ਅੰਮ੍ਰਿਤ ਨਾਮ ਕਿਰਪਾ ਕਰ ਦੀਜੈ, ਗੁਰ ਗਿਆਨ ਰਤਨ ਦੀਪਾਇਆ। ਪੰਚ ਤਤ ਮਿਲ ਇਹ ਤਨ ਕੀਆ, ਆਤਮ ਰਾਮ ਪਾਏ ਸੁਖ ਥੀਆ। ਕਰਮ ਕਰਤੂਤ ਅੰਮ੍ਰਿਤ ਫਲ ਲਾਗਾ, ਹਰ ਨਾਮ ਰਤਨ ਮਨ ਪਾਇਆ। ਨਾ ਤਿਸ ਭੂਖ ਪਿਆਸ ਮਨ ਮਾਨਿਆ, ਸਰਬ ਨਿਰੰਜਨ ਘਟ ਘਟ ਜਾਣਿਆ। ਅੰਮ੍ਰਿਤ ਰਸ ਰਾਤਾ ਕੇਵਲ ਬੈਰਾਗੀ, ਗੁਰਮਤਿ ਪਾਏ ਸੁਭਾਇਆ। ਅਧਿਆਤਮ ਕਰਮ ਕਰੇ ਦਿਨ ਰਾਤੀ, ਨਿਰਮਲ ਜੋਤ ਨਿਰੰਤਰ ਜਾਤੀ। ਸ਼ਬਦ ਰਸਾਲ ਰਸਨ ਰਸ ਰਸਨਾ, ਬੇਣ ਰਸਾਲ ਵਜਾਇਆ। ਬੇਣ ਰਸਾਲ ਵਜਾਵੈ ਸੋਈ, ਜਾ ਕੀ ਤ੍ਰਿਭਵਨ ਸੋਝੀ ਹੋਈ। ਨਾਨਕ ਬੂਝੋ ਏ ਬਿਧ ਗੁਰਮਤਿ, ਹਰ ਰਾਮ ਨਾਮ ਲਿਵ ਲਾਇਆ। ਐਸੇ ਜਨ ਵਿਰਲੇ ਸੰਸਾਰੇ, ਗੁਰ ਸ਼ਬਦ ਵਿਚਾਰੈ ਰਹੈ ਨਿਰਾਰੇ। ਆਪ ਤਰੈ ਸੰਗਤ ਕੋਲ ਤਾਰੈ, ਤਿਨ ਸਫਲ ਜਨਮ ਜਗ ਆਇਆ। ਘਰ ਦਰ ਮੰਦਰ ਜਾਣੈ ਸੋਈ, ਜਿਸ ਪੂਰੇ ਗੁਰ ਤੇ ਸੋਝੀ ਹੋਈ। ਕਾਇਆ ਗੜ ਮਹਿਲ ਮਹਿਲੀ ਪ੍ਰਭ ਸਾਚਾ, ਸੱਚ ਸਾਚਾ ਤਖਤ ਰਚਾਇਆ। ਚਤੁਰਦਸ ਹਾਥ ਦੀਵੇ ਦੋਇ ਸਾਖੀ, ਸੇਵਕ ਪੰਚ ਨਾਹੀ ਬਿਖ ਚਾਖੀ। ਅੰਤਰ ਵਸਤ ਅਨੂਪ ਨਿਰਮੋਲਕ, ਗੁਰ ਮਿਲੈ ਹਰ ਧਨ ਪਾਇਆ। ਤਖਤ ਬਹੈ ਤਖਤੇ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇਕ। ਆਦਿ ਜੁਗਾਦਿ ਹੈ ਭੀ ਹੋਸੀ, ਸਹਸਾ ਭਰਮ ਚੁਕਾਇਆ। ਤਖਤ ਸਲਾਮ ਹੋਵੈ ਦਿਨ ਰਾਤੀ, ਇਹ ਸਾਚ ਵਡਾਈ ਗੁਰਮਤਿ ਲਿਵ ਜਾਤੀ। ਨਾਨਕ ਰਾਮ ਜਪੋ ਤਰ ਤਾਰੀ, ਹਰ ਅੰਤ ਸਖਾਈ ਪਾਇਆ। ਮਾਰੂ ਮਹਿਲਾ ਪਹਿਲਾ। ਹਰ ਧਨ ਸੰਚੋ ਰੇ ਜਨ ਭਾਈ, ਸਤਿਗੁਰ ਸੇਵ ਰਹੋ ਸ਼ਰਣਾਈ। ਤਸਕਰ ਚੋਰ ਨ ਲਾਗੈ ਤਾ ਕੋ, ਧੁਨ ਉਪਜੈ ਸ਼ਬਦ ਜਗਾਇਆ। ਤੂੰ ਏਕੰਕਾਰ ਨਿਰਾਲਮ ਰਾਜਾ, ਤੂੰ ਆਪ ਸਵਾਰੈ ਜਨ ਕੇ ਕਾਜਾ। ਅਮਰ ਅਡੋਲ ਅਪਾਰ ਅਮੋਲਕ, ਹਰ ਅਸਥਿਰ ਥਾਨ ਸੁਹਾਇਆ। ਦੇਹੀ ਨਗਰੀ ਊਤਮ ਥਾਨਾ, ਪੰਚ ਲੋਕ ਵਸੈ ਪਰਧਾਨਾ। ਊਪਰ ਏਕੰਕਾਰ ਨਿਰਾਲਮ, ਸੁਨ ਸਮਾਧ ਲਗਾਇਆ। ਦੇਹੀ ਨਗਰੀ ਨੌ ਦਰਵਾਜ਼ੇ, ਸਿਰ ਸਿਰ ਕਰਣੇ ਹਾਰੈ ਸਾਜੇ। ਦਸਵੇਂ ਪੁਰਖ ਅਤੀਤ ਨਿਰਾਲਾ, ਆਪੇ ਅਲਖ ਲਖਾਇਆ। ਪੁਰਖ ਅਲੇਖ ਸੱਚੇ ਦੀਵਾਨਾ, ਹੁਕਮ ਚਲਾਏ ਸਚ ਨੀਸ਼ਾਨਾ। ਨਾਨਕ ਖੋਜ ਲਓ ਘਰ ਆਪਣਾ, ਹਰ ਆਤਮ ਰਾਮ ਨਾਮ ਪਾਇਆ। ਸਰਬ ਨਿਰੰਜਨ ਪੁਰਖ ਸੁਜਾਨਾ, ਅਦਲ ਕਰੇ ਗੁਰ ਗਿਆਨ ਸਮਾਨਾ। ਕਾਮ ਕ੍ਰੋਧ ਲੈ ਗਰਦਨ ਮਾਰੇ, ਹਉਮੈ ਲੋਭ ਚੁਕਾਇਆ। ਸੱਚੈ ਥਾਨ ਵਸੈ ਨਿਰੰਕਾਰਾ, ਆਪ ਪਛਾਣੈ ਸ਼ਬਦ ਵਿਚਾਰਾ। ਸੱਚੈ ਮਹਿਲ ਨਿਵਾਸ ਨਿਰੰਤਰ, ਆਵਣ ਜਾਣ ਚੁਕਾਇਆ। ਨਾ ਮਨ ਚੱਲੈ ਨਾ ਪੌਣ ਉਡਾਵੈ, ਜੋਗੀ ਸ਼ਬਦ ਅਨਾਹਦ ਵਾਵੈ। ਪੰਚ ਸ਼ਬਦ ਝਣਕਾਰ ਨਿਰਾਲਮ, ਪ੍ਰਭ ਆਪੇ ਵਾਏ ਸੁਣਾਇਆ। ਭਉ ਬੈਰਾਗਾ ਸਹਿਜ ਸੁਮਾਤਾ, ਹਉਮੈ ਤਿਆਗੀ ਅਨਹਦ ਰਾਤਾ। ਅੰਜਨ ਸਾਰ ਨਿਰੰਜਨ ਜਾਣੈ, ਸਰਬ ਨਿਰੰਜਨ ਰਾਇਆ। ਦੁਖ ਭੈ ਭੰਜਨ ਪ੍ਰਭ ਅਬਿਨਾਸ਼ੀ, ਰੋਗ ਕਟੇ ਕਾਟੀ ਜਮ ਫਾਸੀ। ਨਾਨਕ ਹਰ ਪ੍ਰਭ ਸੋ ਭਉ ਭੰਜਨ, ਗੁਰ ਮਿਲੈ ਹਰ ਪ੍ਰਭ ਪਾਇਆ।